ਸਿਲਾਰੇ ਬਲਾਚੌਰ ਤੋਂ ਜਿੱਤੇ ਕੀ ਤੁਹਾਨੂੰ ਦੱਸਦੇ ਕਿ ਕੁਝ ਸਮਾਜ ਸੇਵੀ ਰਹੇ ਹੁੰਦੇ ਹਨ ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਆਪਣੇ ਸਮਾਜ ਦੇ ਕੰਮਾਂ ਕਰਕੇ ਨਾਮ ਬਣਾਇਆ ਹੁੰਦਾ ਹੈ ਉੱਥੇ ਹੀ ਬਲਾਚੌਰ ਹਲਕੇ ਦੇ ਵਿੱਚ ਵੀ ਉਹਨਾਂ ਦੀ ਅਲੱਗ ਪਛਾਣ ਹੁੰਦੀ ਹੈ ਜਿਵੇਂ ਇਹ ਸਮਾਜ ਸੇਵੀਆਂ ਦੇ ਅਸੀਂ ਕੰਮਾਂ ਬਾਰੇ ਤੁਹਾਨੂੰ ਜਾਣਕਾਰੀ ਸਾਂਝੀ ਕਰਾਂਗੇ ਜਿੱਥੇ ਕਿ ਸੂਰੀ ਹਸਪਤਾਲ ਬਲਾਚੌਰ ਤੇ ਖਾਲਸਾ ਫਰਮ ਦੇ ਵੱਲੋਂ 3 ਅਗਸਤ ਨੂੰ ਯਾਨੀ ਕਿ 3 ਅਗਸਤ ਦਿਨ ਐਤਵਾਰ ਨੂੰ ਚੌਧਰੀ ਪੈਰਸ ਬਲਾਚੌਰ ਦੇ ਵਿੱਚ ਇੱਕ ਤੀਆਂ ਦਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ ਤੁਹਾਨੂੰ ਦੱਸਦੇ ਕਿ ਇਸ ਪ੍ਰੋਗਰਾਮ ਦੇ ਦੌਰਾਨ ਡਾਕਟਰ ਅਮਨਦੀਪ ਕੌਰ ਸੂਰੀ ਅਤੇ ਸਿਮਰਨ ਸਾਹਜਪਾਲ ਆਦਾਕਾਰਾਂ ਨੇ ਅੱਜ ਬਲਾਚੌਰ ਦੇ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਹੈ ਕਿ ਇਸ ਪ੍ਰੋਗਰਾਮ ਦੇ ਦੌਰਾਨ ਬਹੁਤ ਪੰਜਾਬੀ ਕਲਾਕਾਰ ਤੇ ਪੰਜਾਬੀ ਆਦਾਕਾਰਾਂ ਪਹੁੰਚਣਗੇ ਅਤੇ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਮੇਲੇ ਦੇ ਵਿੱਚ ਸ਼ਮੂਲਿਤ ਕਰਨ ਲਈ ਸਿਰਫ 500 ਰੁਪਏ ਐਂਟਰੀ ਫੀਸ ਰੱਖੀ ਗਈ ਹੈ ਅਤੇ ਤੁਹਾਨੂੰ ਖਾਣਾ ਬਿਲਕੁਲ ਫ੍ਰੀ ਦਿੱਤਾ ਜਾਵੇਗਾ। ਉਹਨਾਂ ਨੇ ਹਲਕਾ ਵਸਿਆਨ ਹੋਤੇ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਇਸ ਮੇਲੇ ਦੀ ਸ਼ਾਨ ਨੂੰ ਵਧਾਇਆ ਜਾਵੇ ਅਤੇ ਇਸ ਮੇਲੇ ਦੇ ਵਿੱਚ ਪਹੁੰਚੋ ਤਾਂ ਜੋ ਆਪਣੇ ਪੰਜਾਬੀ ਸੱਭਿਆਚਾਰ ਨੂੰ ਕਾਇਮ ਰੱਖਣ ਲਈ ਜੜੀ ਉਹਨਾਂ ਨੇ ਇੱਕ ਕੋਸ਼ਿਸ਼ ਕੀਤੀ ਹੈ ਉਸ ਨੂੰ ਕਾਮਯਾਬ ਸਸ ਕਾਲ ਜੀ ਪਹਿਲਾਂ ਤਾਂ ਮੈਂ ਸਾਰੀ ਪ੍ਰੈਸ ਦਾ ਤਨ ਮਤ ਕਰ ਲਿਆ ਜਿਹੜੇ ਸਾਡੇ ਇੱਕ ਸਦੇ ਤੇ ਇਥੇ ਪਹੁੰਚੇ ਨੇ ਪੂਰੇ ਬਲਾਚੌਰ ਪ੍ਰੈਸ ਦਾ ਸਾਡੇ ਵੱਲੋਂ ਵੈਲਕਮ ਤੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਕਰਵਾ ਰਹੇ ਹਾਂ ਜੀ ਮੇਲਾ ਤੀਆਂ ਦਾ 2025 ਜਿਹੜਾ ਕਿ ਲਾਸਟ ਈਅਰ 2024 ਦੇ ਵਿੱਚ ਵੀ ਹੋਇਆ ਸੀਗਾ ਇੱਕ ਕੋਸ਼ਿਸ਼ ਹੈ ਸਾਡੀ ਕਿ ਅਸੀਂ ਪੰਜਾਬੀ ਵਿਰਸੇ ਨੂੰ ਸੰਭਾਲ ਸਕੇ ਔਰ ਮੇਲਾ ਜਿਹੜਾ ਤੀਆਂ ਦਾ ਹੈ ਉਹ ਕਿਵੇਂ ਔਰ ਕਿੱਦਾਂ ਉਹ ਕਰਵਾਇਆ ਜਾਂਦਾ ਅਸੀਂ ਉਸੇ ਤਰੀਕੇ ਨਾਲ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਪੁਰਾਣਾ ਇੱਕ ਤਰੀਕਾ ਸੀਗਾ ਅਸੀਂ ਪ੍ਰਦਰਸ਼ਨੀ ਵੀ ਲਗਾ ਰਹੀ ਹੈ ਜਿਹਦੇ ਵਿੱਚ ਪੁਰਾਣਾ ਜਿਹੜਾ ਸਮਾਨ ਹੈਗਾ ਜਿਵੇਂ ਕਿ ਚਰਖੇ ਮਦਾਨੀਆਂ ਜਿਹੜੀਆਂ ਚੀਜ਼ਾਂ ਲੋਕਾਂ ਨੂੰ ਭੁੱਲਦੀਆਂ ਜਾ ਰਹੀਆਂ ਨੇ ਇੱਕ ਮੇਲੇ ਦੇ ਜ਼ਰੀਏ ਅਸੀਂ ਉਹ ਵੀ ਚੀਜ਼ਾਂ ਇੱਥੇ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਬਲਾਚੌਰ ਦੇ ਵਿੱਚ ਬਹੁਤ ਹੀ ਇੱਕ ਹੰਗਾਰਾ ਵੀ ਸਾਨੂੰ ਵਧੀਆ ਮਿਲ ਰਿਹਾ ਹੈ ਕਾਫੀ ਸਾਡੀਆਂ ਐਂਟਰੀਜ਼ ਹੋ ਵੀ ਚੁੱਕੀਆਂ ਨੇ ਔਰ ਇਹਦੇ ਵਿੱਚ ਜਿਹੜਾ ਮੇਨ ਹੈਗਾ ਕਿ ਸਾਡੇ ਕਲਾਕਾਰ ਮੈਂ ਖੁਦ ਐਜ਼ ਅ ਸੈਲੀਬ੍ਰਿਟੀ ਪੰਜਾਬੀ ਮੂਵੀਜ਼ ਦੇ ਵਿੱਚ ਕੰਮ ਕਰਦੀ ਹਾਂ ਤੁਸੀਂ ਮੇਰੀਆਂ ਮੂਵੀਜ਼ ਦੇਖੀਆਂ ਵੀ ਨੇ ਕਾਫੀ ਤਾਂ ਉਹ ਵੀ ਮੇਰੇ ਨਾਲ ਦੇ ਜਿਹੜੇ ਭੈਣ ਭਰਾ ਨੇ ਜਿਵੇਂ ਕਿ ਰੁਪਿੰਦਰ ਰੂਪੀ ਮੈਡਮ ਪੰਗੂ ਬੀਨੂ ਟਿਲੋਜੀ ਨੀਸ਼ਾ ਬਾਨੋ ਨੀਹਾ ਧਿਆਲ ਕਾਫੀ ਹੋਰ ਬਹੁਤ ਸਾਰੇ ਆਰਟਿਸਟ ਜਿਹੜੇ ਹੈਗੇ ਨੇ ਮੇਨੀ ਦੇ ਵਿੱਚ ਪਹੁੰਚ ਰਹੇ ਨੇ ਔਰ ਅਸੀਂ ਜਿਹੜਾ ਸਨਮਾਨ ਇੱਕ ਕਰਨਾ ਆ ਉਹ ਆਪਣੇ ਮੈਡਮ ਜਤਿੰਦਰ ਕੌਰ ਜੀ ਬਹੁਤ ਪੁਰਾਣੇ ਸਾਡੇ ਸੀਨੀਅਰ ਕਲਾਕਾਰ ਨੇ ਅਸੀਂ ਉਹਨਾਂ ਦਾ ਮੁੱਖ ਜਿਹੜਾ ਸਨਮਾਨ ਜਿਹੜਾ ਇਸ ਮੇਲੇ ਦੇ ਦੌਰਾਨ ਉਹਨਾਂ ਦਾ ਕਰਾਂਗੇ ਕਿਉਂਕਿ ਉਹਨਾਂ ਨੇ ਸਾਡੀ ਇੰਡਸਟਰੀ ਨੂੰ ਬਹੁਤ ਕੁਝ ਦਿੱਤਾ ਹੈ ਔਰ ਪੰਜਾਬੀ ਵਿਰਸੇ ਦੇ ਨਾਲ ਬਹੁਤ ਟਾਈਮ ਤੋਂ ਜੁੜੇ ਹੋਏ ਨੇ ਤੇ ਇੱਕ ਕੋਸ਼ਿਸ਼ ਹੈ ਸਾਡੀ ਜਿਹੜੀ ਅਸੀਂ ਸੋਚਦੇ ਆ ਕਿ ਅੱਗੇ ਵੀ ਇਹ ਕੰਟੀਨਿਊ ਕਰਦੇ ਰਹੀਏ ਮੇਲਾ ਇਹਦਾ ਜਿਹੜਾ ਲੈਵਲ ਆ ਹੋਰ ਵੀ ਆਪ ਕੋ ਵੀ ਔਰ ਸਾਡੇ ਨਾਲ ਕਾਫੀ ਰਾਜਨੀਤਿਕ ਜਿਹੜੇ ਸਾਡੇ ਗੈਸਟ ਨੇ ਉਹ ਵੀ ਪਹੁੰਚਣਗੇ ਬਲਾਚੌਰ ਦੇ ਵੀ ਐਮ ਐਲ ਏ ਜਿਹੜੇ ਮੈਡਮ ਨੇ ਕਟਾਰੀਆ ਜੀ ਉਹ ਵੀ ਪਹੁੰਚਣਗੇ ਤੇ ਹੋਰ ਵੀ ਕਾਫੀ ਅਸੀਂ ਇਨਵੀਟੇਸ਼ਨ ਦੇ ਰਹੇ ਆ ਜਿਹੜੇ ਕਿ ਇਸ ਮੇਲੇ ਦੀ ਰੌਣਕ ਨੂੰ ਵਧਾਉਣਗੇ ਸਿੰਗਰਸ ਆ ਰਹੇ ਨੇ ਕਾਫੀ ਮਾਡਲਸ ਆ ਰਹੀਆਂ ਨੇ ਕੁੜੀਆਂ ਨੇ ਤੇ ਬਾਕੀ ਬਲਾਚੌਰ ਪੂਰਾ ਸ਼ਹਿਰ ਉਹਦੇ ਨਾਲ ਮਿਲ ਕੇ ਇੱਥੇ ਪਹੁੰਚੇ ਸਾਡੇ ਮੇਲੇ ਦੀ ਰੌਣਕ ਨੂੰ ਵਧਾਉਣ ਲਈ ਤੇ ਇੱਕ ਇਹ ਵੀ ਦੱਸਦੇ ਪ੍ਰੋਗਰਾਮ ਕਿੰਨੀ ਤਰੀਕ ਦਾ ਕਿਹੜੀ ਜਗ੍ਹਾ ਹਾਂਜੀ ਸਾਡਾ ਜਿਹੜਾ ਪ੍ਰੋਗਰਾਮ ਹੈਗਾ 3 ਤਰੀਕ ਨੂੰ 3 ਅਗਸਤ ਨੂੰ ਹੋਣ ਜਾ ਰਿਹਾ ਦਿਨ ਐਤਵਾਰ ਔਰ ਚੌਧਰੀ ਪੈਲੇਸ ਦੇ ਵਿੱਚ ਅਸੀਂ ਇਹ ਪ੍ਰੋਗਰਾਮ ਕਰਵਾ ਰਹੇ ਹਾਂ ਜੀ ਟਾਈਮਿੰਗ ਸਾਡੀ ਰਹੇਗੀ 11 ਤੋਂ 4 11 ਤੋਂ ਜਦੋਂ ਤੱਕ ਮੇਲਾ ਚੱਲਿਆ ਟੈਂਗੂ ਐਂਡ ਟਾਈਮਿੰਗ ਕੋਈ ਨਹੀਂ ਹੈ ਨਾ ਬੜਾ ਬੜਾ ਪਲੇਟਫਾਰਮ ਤੁਸੀਂ ਬਣਾ ਰਹੇ ਹੋ ਤੇ ਕੀ ਸੋਚਿਆ ਹੈਗਾ ਜੀ ਕਿ ਸਵੇਚਾਰ ਨਾਲ ਲੋਕਾਂ ਨੂੰ ਜੋੜਨ ਦੀ ਵਾਅਦਾ ਇਸ ਇਟੇ ਬੜੇ ਪਲੇਟਫਾਰਮ ਦੇ ਉੱਪਰ ਤੁਸੀਂ ਇਦਾਂ ਬੜਾ ਬੰਚ ਜ਼ਿਆਦਾ ਤਿਆਰ ਹੁੰਦਾ ਜੀ ਜੀ ਸੱਭਿਆਚਾਰ ਨਾਲ ਜੋੜਨ ਦਾ ਤਾਂ ਇੱਕ ਹੀ ਜ਼ਰੀਆ ਹੈਗਾ ਹੀ ਆ ਕਿਉਂਕਿ ਸੌਣ ਦਾ ਮਹੀਨਾ ਜਿੱਦਾਂ ਹੀ ਚੜਦਾ ਤੇ ਸਾਰੀ ਤੁਸੀਂ ਦੇਖਿਆ ਹੋਣਾ ਕਾਫੀ ਇਹ ਪ੍ਰੋਗਰਾਮ ਜਿਹੜੇ ਕਲਚਰਲ ਪ੍ਰੋਗਰਾਮ ਹੁੰਦੇ ਨੇ ਈਤਿਆਂ ਦੇ ਤਾਂ ਅਸੀਂ ਵੀ ਇੱਕ ਕੋਸ਼ਿਸ਼ ਕੀਤੀ ਹੈ ਕਿਉਂਕਿ ਬਲਾਚੌਰ ਦੇ ਵਿੱਚ ਵੀ ਹੁੰਦੇ ਸੀ ਬਟ ਛੋਟੇ ਇੱਕ ਛੋਟੇ ਛੋਟੇ ਲੈਵਲ ਤੇ ਹੁੰਦੇ ਸੀਗੇ ਜਿਵੇਂ ਰੈਸਟੋਰੈਂਟ ਕਰ ਲਿਆ ਇਸਨੇ ਉਹਦਾ ਕਰਾਂ ਦੇ ਵਿੱਚ ਕਰ ਲਿਆ ਬਟ ਅਸੀਂ ਇਹਨੂੰ ਇੱਕ ਲੈਵਲ ਅਪ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇੱਥੇ ਸੈਲੀਬ੍ਰਿਟੀ ਕਿਉਂਕਿ ਮੈਂ ਕੁਝ ਜੁੜੀ ਹੋਈਆਂ ਆਪਣੀ ਲਾਈਨ ਦੇ ਨਾਲ ਤੇ ਮੈਂ ਕੋਸ਼ਿਸ਼ ਕੀਤੀ ਕਿ ਆਪਣੇ ਜਿਹੜੇ ਸੈਲੀਬ੍ਰਿਟੀ ਨੇ ਸਾਡੇ ਪੰਜਾਬੀ ਜਿਹੜੇ ਸੱਭਿਆਚਾਰ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਇੱਥੇ ਬੁਲਾ ਕੇ ਉਹਨਾਂ ਦਾ ਮਾਨ ਸਨਮਾਨ ਕੀਤਾ ਜਾਵੇ ਤੇ ਅਸੀਂ ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਕਰਦੇ ਹਾਂ ਕਿ ਜਿਹੜੀਆਂ ਗ੍ਰੀਪ ਕਰਾਂ ਦੀਆਂ ਕੁੜੀਆਂ ਨੇ ਅਸੀਂ ਉਹਨਾਂ ਨੂੰ ਤੀਆਂ ਦਾ ਸੰਧਾਰਾ ਦਿੰਨੇ ਆ ਅ ਜਿਸ ਤੱਕ ਪਿਛਲੀ ਵਾਰੀ ਅਸੀਂ ਕੀਤਾ ਸੀ ਸਟਾਰਟਿੰਗ 'ਚ 11 ਕੁੜੀਆਂ ਸੀਗੀਆਂ ਐਥੀ ਸਾਡੇ ਕੋਲ ਇਕੀ ਕਤੀ ਇਹ ਕਿ ਜਿੰਨੀਆਂ ਵੀ ਹੋ ਗਈਆਂ ਅਸੀਂ ਉਹਨਾਂ ਨੂੰ ਕਿਹਾ ਹੋਇਆ ਕੁੜੀਆਂ ਨੂੰ ਕਿ ਜਿੰਨੀਆਂ ਵੀ ਸਾਡੇ ਕੋਲ ਪਹੁੰਚਣਗੀਆਂ ਅਸੀਂ ਉਹਨਾਂ ਨੂੰ ਤੀਆਂ ਦਾ ਸੰਧਾਰਾ ਦੇਵਾਂਗੇ ਆਪਾਂ ਪ੍ਰੋਗਰਾਮ ਦੇ ਦੌਰਾਨ ਐਂਟਰੀ ਦਾ ਕੀ ਪ੍ਰਬੰਧ ਹੈ ਜੀ ਤੁਹਾਡਾ ਉੱਥੇ ਜਿਹੜਾ ਤੁਹਾਡਾ ਆ ਐਂਟਰੀ ਅਸੀਂ 500 500 ਰੁਪਿਆ ਜਿਹੜੀ ਇਹਦੀ ਫੀਸ ਰੱਖੀ ਹੋਈ ਆ ਔਰ ਇਹਦੇ ਵਿੱਚ ਅਸੀਂ 500 ਦੇ ਵਿੱਚ ਜਿਹੜਾ ਖਾਣ ਪੀਣ ਨੂੰ ਆ ਉਹ ਪੂਰਾ ਖੁੱਲਾ ਮੈਨੂ ਆ ਵੀ ਇੱਕ ਲੰਗਰ ਕਹਿ ਸਕਦੇ ਆ ਆਪਾਂ ਵੀ ਪੂਰਾ ਦਿਨ ਉੱਥੇ ਸਨੈਕਸ ਚੱਲਣਗੇ ਜਿਦੇ ਵਿੱਚ ਅਸੀਂ ਕਾਫੀ ਕੁਝ ਦੇ ਰਹੇ ਆ ਆ

ਮੇਰਾ ਭਰਮਨਦੀ ਬਲਾਚੌਰ ਸੂਰੀ ਹਸਪੀਟਲ ਤੋਂ ਜਿੱਦਾਂ ਕਿ ਮੈਂ ਅਮੇ ਸਾਰਾ ਕੁਝ ਦੱਸ ਦਿੱਤਾ ਹੈ ਕਿ ਅਸੀਂ ਦੋਨਾਂ ਨੇ ਬਹੁਤ ਰਲ ਕੇ ਬਹੁਤ ਕੋਸ਼ਿਸ਼ ਕੀਤੀ ਆ ਕਿ ਅਸੀਂ ਇਸ ਪਲੇਟਫਾਰਮ ਤੇ ਅੱਜ ਪਹੁੰਚੇ ਆ ਅਸੀਂ ਪਿਛਲੇ ਸਾਲ ਵੀ ਬਹੁਤ ਵਧੀਆ ਪ੍ਰੋਗਰਾਮ ਕੀਤਾ ਸੀ ਤੇ ਪਿਛਲੀ ਵਾਰ ਪਹਿਲੀ ਵਾਰ ਜਦੋਂ ਕਰਦੇ ਆ ਬੰਦੇ ਨੂੰ ਪਤਾ ਚੱਲਦਾ ਕਿ ਕੁਝ ਕਮੀਆਂ ਸੀਗੀਆਂ ਸਾਡੇ ਤੇ ਕਿ ਅਸੀਂ ਉਹ ਅਗਲੀ ਵਾਰ ਨਹੀਂ ਕਰਾਂਗੇ ਤੇ ਹੁਣ ਅਸੀਂ ਉਸ ਉਸ ਚੀਜ਼ ਨੂੰ ਲੈ ਕੇ ਅਸੀਂ ਹੋਰ ਅੱਗੇ ਵਧੇ ਆ ਤੇ ਅਸੀਂ 3 ਤਰੀਕ ਨੂੰ ਇਹ ਫੰਕਸ਼ਨ ਰੱਖਿਆ ਆ ਤੇ ਪਲੀਜ਼ ਸਾਰੇ ਜਣੇ ਤੁਸੀਂ ਜ਼ਰੂਰ ਆਓ ਬਹੁਤ ਇੰਜੋਇਮੈਂਟ ਹੋਏਗਾ ਤੇ ਸਾਡੀ ਕੋਸ਼ਿਸ਼ ਹੈ ਕਿ ਸਾਰੇ ਜਣ ਤੁਸੀਂ ਪਹੁੰਚੋ ਉੱਥੇ ਤੇ ਖੂਬ ਇੰਜੋਏ